ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ 200 ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਨੇ ਤਾਂ ਪਿਛਲੇ ਵੀ 2-3 ਵਾਰੀ ਐਸੀ ਫੰਕਸ਼ਨਸ ਕੀਤੀਆਂ ਗਈਆਂ ਉਹਦੇ ਵਿੱਚ 300 ਮੋਬਾਈਲ ਫੋਨਸ ਡਿਸਟ੍ਰਿਬਿਊਟ ਕੀਤੇ ਗਏ ਨੇ ਲੋਕਾਂ ਨੂੰ ਤਾਂ ਕੁੱਲ ਮਿਲਾ ਕੇ ਆ ਜਿਹੜਾ ਸਾਡਾ ਉਪਰਾਲਾ ਹੈ 500 ਤੋਂ ਉੱਤੇ ਮੋਬਾਈਲ ਹੁਣ ਤੱਕ ਰਿਕਵਰ ਹੋ ਚੁੱਕੇ ਨੇ ਜਿਨ੍ਹਾਂ ਦੀ ਮਾਰਕੀਟ ਵੈਲਿਊ ਕਰੀਬਨ 1 ਕਰੋੜ ਤੋਂ ਉੱਤੇ ਹੈਗੀ ਤੇ ਇਹਦੇ ਵਿੱਚ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਤਾਂ ਕਾਫੀ ਮਿਹਨਤ ਕਰਕੇ ਉਹ ਲੋਕਾਂ ਦੇ ਜਿਹੜੇ ਫੋਨ ਲੱਭ ਕੇ ਟੈਕਨੀਕਲੀ ਉਹਨੂੰ ਟ੍ਰੇਸ ਆਊਟ ਕਰਕੇ ਅਸੀਂ ਲੁਕਾਂ ਨੂੰ ਜਿਹੜੇ ਅਸਲ ਹਕਦਾਰ ਨੇ ਜਿਹੜੇ ਰੀਅਲ ਮਾਲਕ ਹੈਗੇ ਨੇ ਉਹਨਾਂ ਨੂੰ ਵਾਪਸ ਅਸੀਂ ਕਰ ਰਹੇ ਹਾਂ ਕਿੰਨੀ ਕੁ ਮੁਸ਼ਕਲ ਕਰਨੀ ਪੈਂਦੀ ਹੈ ਪੁਲਿਸ ਨੂੰ ਤੇ ਉਹਨਾਂ ਤੇ ਕੀ ਕਾਰਵਾਈ ਹੁੰਦੀ ਹੈ ਜਿੰਨਾਂ ਕੋਈ ਫੋਨ ਬਰਾਮਦ ਹੋਵੇ ਅਕਸਰ ਜਿਹੜੇ ਅਸੀਂ ਇੱਥੇ ਡਿਸਟ੍ਰਿਬਿਊਟ ਕਰਦੇ ਹਾਂ ਇਹ ਮਿਸਪਲੇਸਡ ਫੋਨ ਹੁੰਦੇ ਆ ਤਾਂ ਕਿਸੇ ਦਾ ਗੁੰਮ ਗਿਆ ਫੋਨ ਜਾਂ ਕਿਤੇ ਡਿੱਗ ਗਿਆ ਤਾ ਬਾਕੀ ਜਿਹੜੇ ਦੂਜੀ ਕੈਟਾਗਰੀ ਜਿੱਥੇ ਕੋਈ ਚੋਰੀ ਹੋ ਗਿਆ ਜਾਂ ਸਨੈਚਿੰਗ ਹੋ ਗਿਆ ਤਾਂ ਅਸੀਂ ਮਤਲਬ ਮੁਤਲਕਾ ਦਾਰਾਵਾਂ ਦੇ ਵਿੱਚ ਪਰਚਾ ਦਰਜ ਕਰਦੇ ਆ। ਸਾਰੇ ਲੋਕਾਂ ਨੂੰ ਪਿਆ ਜਾ ਰਿਹਾ ਕਿ ਜਦਾਂ ਉਹ ਸਾਕੇ ਵਧੀਆ ਸਹੂਲਤ ਨਹੀਂ ਅਲੱਗ-ਅਲੱਗ ਯੂਨਿਟ ਸਾਡੇ ਲੱਗੇ ਹੈ ਹਰ ਇੱਕ ਚੀਜ਼ ਨੂੰ ਟ੍ਰੇਸ ਕਰਨ ਦਾ ਡਿਟੈਕਟ ਕਰਨ ਦਾ ਵੱਖ-ਵੱਖਰਾ ਤਰੀਕਾ ਹੁੰਦਾ ਹੈ ਤਾਂ ਉਹ ਅਸੀਂ ਆਪਣੇ ਹਿਸਾਬ ਨਾਲ ਉਹ ਵੀ ਕਰ ਰਹੇ ਨੇ। ਜਿਹੜੇ ਕੰਪਲੇਟ ਨਹੀਂ ਉਹਨਾਂ ਨੂੰ ਇਹੀ ਮੈਸੇਜ ਹੈ ਹੁਣ ਦੇਖੋ ਬਟਾਲਾ ਪੁਲਿਸ 500 ਤੋਂ ਉੱਤੇ ਰਿਕਵਰ ਕਰ ਚੁੱਕੀ ਹੈ ਲੋਕਾਂ ਨੂੰ ਵਾਪਸ ਵੰਡ ਚੁੱਕੀ ਹੈ ਤਾਂ ਜੇ ਤੁਹਾਡਾ ਵੀ ਕਿਤੇ ਮਿਸਪਲੇਸ ਹੋਇਆ ਡਿੱਗ ਗਿਆ ਫ ਤੁਸੀਂ ਜ਼ਰੂਰ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਆ ਜਾਓ ਉੱਥੇ ਆਪਣੀ ਸ਼ਿਕਾਇਤ ਦੇ ਦਿਓ ਐਂਡ ਅਸੀਂ ਥੋੜਾ ਜਿਹੜਾ ਮੋਬਾਈਲ ਲੱਭ ਕੇ ਤੁਹਾਨੂੰ ਦਿੰਦੇ ਹਾਂ ਇਹਦਾ ਨਹੀਂ ਮਿਲਿਆ ਤੇ ਇਹਨਾਂ ਨੂੰ ਸਪੈਸ਼ਲ ਸਮਾਂ ਪੁੱਛਦਾ ਲੱਗ ਜਾਂਦਾ ਇਹ ਚ ਕਾਫੀ ਐਫਰਟ ਲੱਗਦਾ ਤਾਂ ਜੇ ਇਮੀਡੀਏਟਲੀ ਟ੍ਰੇਸ ਹੁੰਦਾ ਹੈ ਤਾਂ ਅਸੀਂ ਨਾਲ ਦੇ ਨਾਲ ਉਹਨੂੰ ਲੱਭ ਵੀ ਲੈਂਦੇ ਹਾਂ ਵਾਪਸ ਵੀ ਕਰਦੇ ਹਾਂ ਬਟ ਕੁਝ ਕੇਸਿਸ ਅੱਜ ਦੀ ਜਿਹੜੀ ਫੰਕਸ਼ਨ ਦੇ ਵਿੱਚ ਅਸੀਂ ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਨੇ 1 ਸਾਲ ਤੋਂ ਵੱਧ ਟਾਈਮ ਲੱਗਿਆ ਉਹਦੇ ਵਿੱਚ ਤਾਂ ਕੁਝ ਬੜੇ ਨਵੇਂ ਬ੍ਰਾਂਡ ਨੂੰ ਮੋਬਾਈਲ ਫੋਨ ਸੀਗੇ ਆਈਫੋਨ ਜਿਹੜੇ ਲੇਟੈਸਟ ਉਹਦੇ ਜਿਹੜੇ ਮਾਡਲਸ ਹੈਗੇ ਨੇ ਉਹ ਵੀ ਰਿਕਵਰ ਹੋਏ ਕੁਝ ਪੱਤਰਕਾਰਾਂ ਦੇ ਵੀ ਮੋਬਾਈਲ ਫੋਨ ਸੀਗੇ ਜਿਹੜੇ ਅਸੀਂ ਰਿਕਵਰ ਕਰ ਲਿਆਗੇ ਸਰ ਇਹਨਾਂ ਦੇ ਵਿੱਚ ਕੋਈ ਇਹ ਜਿਹੜਾ ਹੈਗਾ ਜਿਹੜਾ ਅਸੀਂ ਸੀਆਈਆ ਰਿਪੋਰਟਲ ਦੇ ਰਾਹੀਂ ਰਿਕਵਰ ਕਰਦੇ ਹੈ ਤਾਂ ਇਹਦੇ ਵਿੱਚ ਮੋਸਟ ਜਿਹੜੇ ਸੀ ਡਿਸਟ੍ਰਿਬਿਊਟ ਕਰਦੇ ਹੈ ਇਹ ਜਿਹੜੇ ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ ਜਿੱਥੇ ਸਾਨੂੰ ਕੋਈ ਕੰਪਲੇਂਟ ਆਂਦੀ ਹੈ ਅਦਰਵਾਇਜ਼ ਜੇ ਕੋਈ ਚੋਰੀ ਸ਼ੁਦਾ ਹੁੰਦਾ ਹੈ ਜਾਂ ਫਿਰ ਕੋਈ ਸਨੈਚਿੰਗ ਹੋਈ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹਾਂ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਬੰਦਾ ਜਿਸ ਹਿਸਾਬ ਦੇ ਨਾਲ ਉਹਨੇ ਕੰਪਲੀਟ ਕੀਤੀ ਹੋਗੀ ਅਸੀਂ ਉਸ ਮੁਤਾਬਿਕ ਕਾਰਵਾਈ ਕਰਦੇ ਹਾਂ ਅਦਰ ਡਿਸਟ੍ਰਿਕਟਸ ਤੇ ਵੀ ਚੀ ਵੀ ਜਾ ਕੇ ਵਰਕ ਕਰਨਾ ਪੈਂਦਾ ਹੋਵੇਗਾ ਸ਼ਾਇਦ ਬਿਲਕੁਲ ਸਮ ਟਾਈਮਸ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ ਤਾਂ ਜਾਂ ਉੱਥੇ ਸਦਕੇ ਅਸੀਂ ਇਹ ਰਿਕਵਰ ਕਰਦੇ ਹਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇੱਚ ਮਿਹਨਤ ਲੱਗਦੀ ਹੈ ਬਟ ਸਾਡੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ ਤਾ ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਬੰਦਾ ਹੈ ਤਾਂ ਜ਼ਰੂਰ ਆ ਜਾਓ ਐਂਡ ਵੀਲ ਹੈਲਪ ਯੂ ਇਨ ਟ੍ਰੇਸਿੰਗ दैट ਮੋਬਾਈਲ ਫੋਨ ਸਰ ਮੇਰਾ ਨਾਮ ਭਾਵਨਾ ਹੈ ਮੈਂ ਇਗਜ਼ਾਮ ਦੇ ਰਹੀ تھی ਪੀਏਕੇ ਤੇ ਮੇਰਾ ਫੋਨ ਗਿਰ ਗਿਆ ਥਾ ਸੋ ਬਹੁਤ ਥੈਂਕ ਯੂ ਕਿ ਮੈਨੂੰ ਬਿਲਕੁਲ ਹੋਪ ਨਹੀਂ ਥੀ ਕਿ ਹਰ ਕੋਈ ਕਹਦਾ ਸੀ ਕਿ ਨਹੀਂ ਮਿਲੇਗਾ ਨਹੀਂ ਮਿਲੇਗਾ ਬਟ ਆ ਬੈਰੀ ਥੈਂਕਫੁਲ ਟੂ ਪੰਜਾਬ ਪੁਲਿਸ की जिनों की से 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 मेरा मिल मिल गया गया था जी हाँ जी सर बिल्कुल आ, सर बिल्कुल बिल्कुल वैसा ही है है बस थोड़ी बहुत हो रखे हैं बाकी सब कुछ ठीक नहीं नहीं उम्मीद थी आपकी की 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 वजह वजह पंजाब मुझे करो नरेंद्र मैं पापा नानक अच्छा जी घर छत पे रखया सी मैं बनने दे तो शाम पे किसी ने चोक लिया हां जी, जी तो फिर 8 8 दिन तक वाचा सी महीने बाद लग गया ਤੁਹਾਨੂੰ ਉਮੀਦ ਹੈਗੀ ਸੀ ਫੋਨ ਲੱਭ ਜੂਗਾ ਹਾਂ ਜੀ ਉਹਨੂੰ ਕੋ ਪਲੈਨ ਕਰਾਈ ਸੀ ਨਾ ਪੁਲਿਸ ਬਟਾਲਾ ਪੁਲਿਸ ਦੀ ਉਮੀਦ ਸੀ ਕਿ ਲੱਭ ਕੇ ਦੇ ਦੇਣ ਹਾਂ ਜੀ ਕਿੰਨਾ ਲੱਗਦਾ ਹੁਣ ਵਾਪਸ ਮਿਲਿਆ ਫੋਨ ਚੰਗਾ ਲੱਗਦਾ ਬੜਾ ਧੰਨਵਾਦ ਪੁਲਿਸ ਦਾ ਲਾਸਟ ਮੰਥ ਮੈਂ 8 ਤਰੀਕ ਨੂੰ ਉਹਨਾਂ ਦਾ ਫੋਨ ਗੁੰਮ ਗਿਆ ਤਾਂ ਉਹਨਾਂ ਨੇ ਉਹਨ ਕੀ ਲੜਕੀ ਹੈ ਜੋ ਮੇਰੀ ਵਾਈਫ उनको बताया था कि फ़ोन घर से छत से ही चोरी हुआ है तो वहाँ पे हम लोगों ने एक्चुअली उनको एफआईआर दर्ज करने के लिए बोल दिया था और हमने ऑनलाइन भी कम्प्लेन रजिस्टर किया था जो गवर्नमेंट की वेबसाइट है तो वहाँ से हमें यकीन था कि फ़ोन मिल जाएगा करके तो हमें तुरंत ही दस दिन बाद कॉल आ गया था कि आपका फ़ोन ट्रेस हो चुका है आपको बटा ला के आपको वहाँ पर सारी डिटेल दे आपको वहाँ पर फ़ोन मिल जाएगा तो अभी लास्ट वीक ही उन्होंने मैसेज किया व्हाट्सएप पे कि आपका फ़ोन आपको मिल चुका है और आप फ़ोन आके ले जाइए आप कैसे देखते हैं तो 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 है। तो सरकार तो है। पे तो मतलब डाउट ही नहीं है वो तो अपना काम बाकी अच्छा ही कर रही है तो हमें था घर में रखी हुई चीज भी कई बार जी अभी ये घर में रखी हुई चीज थी जो मतलब छत से चोरी हुई अभी पता नहीं किसने कैसे किया लेकिन ठीक है अभी हो गई लेकिन पुलिस पे हमें हंड्रेड एंड वन परसेंट भरोसा था कि उन्होंने अपना फोन हमें फिर से हमें लौटाया